ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਆ ਜਿਹੜੀ ਬਹੁਤ ਛੋਟੀ ਬਣਾ ਕੇ ਤਿਆਰ ਕਰਾਂਗੇ। ਜਿਹੜੀਆਂ ਸਟੀਲ ਦੇ ਭਾਂਡੇ ਆ, ਟੂਟੀਆਂ ਵਗੈਰਾ ਦੇ ਉੱਤੇ ਸ਼ੋਰਾ ਵਗੈਰਾ ਜੰਮ ਜਾਂਦਾ ਆ, ਤਾਂ ਉਹਨੂੰ ਆਪਾਂ ਕਿੱਦਾਂ ਸਾਫ਼ ਕਰਨਾ, ਆਪਾਂ ਤੁਹਾਡੇ ਨਾਲ ਇਹਦੀ ਜਿਹੜੀ ਟ੍ਰਿਕ ਆ ਲੈ ਕੇ ਆਏ ਆ। ਕੋਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ, ਤਿੰਨ ਚਾਰ ਚੀਜ਼ਾਂ ਦੀ ਜ਼ਰੂਰਤ ਆ, ਉਹ ਆਪਣੇ ਘਰ 'ਚ ਆਰਾਮ ਨਾਲ ਜਿਹੜੀਆਂ ਮਿਲ ਜਾਣਗੀਆਂ। ਤੇ ਤੁਹਾਨੂੰ ਮੈਂ ਆਪਦੇ ਸਿੰਕ ਦਾ ਤੇ ਟੂਟੀ ਦਾ ਹਾਲ ਦਿਖਾਉਣੀ ਆ ਕੀ ਆ। ਮੈਂ ਕੁਝ ਦਿਨਾਂ ਤੋਂ ਇਹਨੂੰ ਸਾਫ਼ ਨਹੀਂ ਕੀਤਾ ਕਿਉਂਕਿ ਮੈਂ ਵੇਟ ਕਰਦੀ ਸੀ ਵੀ ਇਹ ਇਸ ਤਰ੍ਹਾਂ ਹੋਵੇ ਤਾਂ ਮੈਂ ਤੁਹਾਡੇ ਨਾਲ ਜਿਹੜੀ ਇਹ ਟ੍ਰਿਕ ਆ ਸਾਂਝੀ ਕਰਾਂ। ਤੇ ਕਿੱਦਾਂ ਲੱਗੀ ਤੁਹਾਨੂੰ ਟ੍ਰਿਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖ ਕੇ ਰਿਜ਼ਲਟ ਆ ਜਿਹੜੇ ਹੈਰਾਨ ਰਹਿ ਜਾਓਗੇ, ਠੀਕ ਆ ਜੀ। ਤੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਹ ਕਲੀਨ ਹੋ ਜਾਊਗਾ। ਆਪਾਂ ਨਹੀਂ ਮਿਹਨਤ ਕਰਨੀ, ਬਸ ਇਹ ਚੀਜ਼ਾਂ ਲਾ ਕੇ ਛੱਡ ਦੇਣੀਆਂ ਨੇ ਦਸ ਮਿੰਟ ਲਈ ਤੇ ਸਿੰਕ ਆ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ। ਤੇ ਕਿੱਦਾਂ ਕਰਦੇ ਆ ਆਪਾਂ ਤੁਹਾਨੂੰ ਦੱਸਦੇ ਆ। ਲਓ ਜੀ, ਟੂਟੀ ਦਾ ਹਾਲ ਦੇਖੋ ਹਨਾ, ਕਿੰਨਾ ਸ਼ੋਰਾ ਵਗੈਰਾ ਜੰਮਿਆ ਹੋਇਆ ਤੇ ਸਿੰਕ ਵੀ ਦੇਖੋ ਹਨਾ। ਇਦਾਂ ਜਦੋਂ ਚਕਨਾਈ ਜੀ ਜੰਮ ਜਾਂਦੀ ਹੈ ਨਾ, ਤੇ ਫਿਰ ਆਪਾਂ ਇਹਦੇ ਲਈ ਕੀ ਕਰਨਾ ਆ, ਆਪਾਂ ਤੁਹਾਨੂੰ ਦੱਸਦੇ ਆ, ਤੁਸੀਂ ਦੇਖੀ ਜਾਇਓ। ਲਓ ਜੀ, ਸਮਾਨ ਆਪਾਂ ਨੇ ਲੈ ਆਂਦਾ। ਇਹ ਹੈਗਾ ਜੀ ਮਿੱਠਾ ਸੋਡਾ, ਕੋਲਗੇਟ ਤੇ ਸ਼ੈਂਪੂ ਦੀ ਇੱਕ ਪੁੜੀ। ਜਿਹੜਾ ਵੀ ਸ਼ੈਂਪੂ ਤੁਸੀਂ ਯੂਜ਼ ਕਰਦੇ ਆ ਉਹੀ ਸ਼ੈਂਪੂ ਤੁਸੀਂ ਲੈ ਲੈਣਾ ਆ। ਇਹ ਨਹੀਂ ਸੋਚਣਾ ਕਿ ਉਹਨਾਂ ਨੇ ਕਲੀਨਿਕ ਪਲੱਸ ਲਿਆ ਤੇ ਅਸੀਂ ਵੀ ਉਹੀ ਲੈਣਾ। ਕੋਲਗੇਟ ਸ਼ੈਂਪੂ ਜਿਹੜਾ ਵੀ ਤੁਹਾਡੇ ਕੋਲ ਹੈਗਾ ਆ ਤੁਸੀਂ ਉਹ ਲੈ ਲੈਣਾ ਆ। ਜ਼ਰੂਰਤ ਦੇ ਅਨੁਸਾਰ ਤੁਸੀਂ ਨੇ ਕੌਲੀ ਵਿੱਚ ਜਿਹੜਾ ਹੈਗਾ ਆ ਮਿੱਠਾ ਸੋਡਾ ਪਾ ਲੈਣਾ ਆ। ਆਪਾਂ ਸਿੰਕ ਵੀ ਸਾਫ਼ ਕਰਨਾ, ਇਸ ਕਰਕੇ ਥੋੜਾ ਜਿਹਾ ਆਪਾਂ ਜ਼ਿਆਦਾ ਲੈ ਰਹੇ ਹਾਂ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੋਲਗੇਟ। ਲਗਭਗ ਆਪਾਂ ਇੱਕ ਚਮਚਾ ਜਿਹੜਾ ਇਹਦੇ ਵਿੱਚ ਕੋਲਗੇਟ ਦਾ ਪਾ ਲਿਆ। ਇਹ ਹੈਗਾ ਜੀ ਸ਼ੈਂਪੂ, ਇੱਕ ਪਾਊਚ ਆਪਾਂ ਇਹਦੇ ਵਿੱਚ ਸ਼ੈਂਪੂ ਦਾ ਐਡ ਕਰ ਲਾਂਗੇ। ਕੋਈ ਵੀ ਹੋਵੇ ਸ਼ੈਂਪੂ। ਹੁਣ ਇਹਨੂੰ ਆਪਾਂ ਕਰ ਲਾਂਗੇ ਜੀ ਮਿਕਸ। ਜੇ ਜ਼ਰੂਰਤ ਪਈ ਤਾਂ ਵਿੱਚ ਥੋੜਾ ਜਿਹਾ ਇਹਦੇ ਆਪਾਂ ਜਿਹੜਾ ਹੈਗਾ ਆ ਪਾਣੀ ਐਡ ਕਰਾਂਗੇ, ਕਿਉਂਕਿ ਇਹਦਾ ਆਪਾਂ ਪੇਸਟ ਜਿਹਾ ਬਣਾਉਣਾ ਆ। ਪਹਿਲਾਂ ਹੀ ਆਪਾਂ ਪਾਣੀ ਇਸ ਲਈ ਨਹੀਂ ਪਾਇਆ ਕਿਉਂਕਿ ਆਪਾਂ ਇਹਦਾ ਜਿਹੜਾ ਹੈਗਾ ਆ ਗਾੜਾ ਪੇਸਟ ਹੀ ਬਣਾ ਕੇ ਆ ਜਿਹੜਾ ਤਿਆਰ ਕਰਨਾ ਆ। ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਐਡ ਕਰ ਲੈਣਾ ਆ, ਲਗਭਗ ਇੱਕ ਚਮਚਾ, ਤੇ ਇਹਨੂੰ ਫੇਰ ਤੋਂ ਜਿਹੜਾ ਆਪਾਂ ਮਿਕਸ ਕਰ ਦਿਆਂਗੇ।
ਲਓ ਜੀ, ਇਹ ਹੈਗਾ ਆਪਣਾ ਮਿਕਸ ਹੋ ਗਿਆ ਪੇਸਟ। ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ ਟੂਟੀ ਤੇ ਤੇ ਸ਼ੈਂਕ ਤੇ ਇਹਦਾ ਹੈਗਾ ਆ ਅਪਲਾਈ ਕਰਾਂਗੇ ਇਹਨੂੰ। ਲਓ ਜੀ, ਇਹਨੂੰ ਆਪਾਂ ਜਿੱਦਾਂ ਆਪਾਂ ਬਲੀਚ ਕਰਦੇ ਆ, ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਆ ਜਿਹੜਾ ਬਰੱਸ਼ ਨਾਲ ਹੀ ਆ ਜਿਹੜਾ ਅਪਲਾਈ ਕਰ ਦੇਣਾ ਆ ਸਾਰੇ ਦੇ ਉੱਪਰ। ਇਹਦਾ ਪੇਸਟ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਟੂਟੀ ਤੇ ਲਗਾ ਦੇਣਾ ਆ। ਕੋਈ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਕੁਛ ਨਹੀਂ, ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਹੈਗਾ, ਬਸ ਕੋਲਗੇਟ, ਸ਼ੈਂਪੂ ਤੇ ਇੱਕ ਹੈਗਾ ਜੀ ਮਿੱਠਾ ਸੋਡਾ। ਆਪਾਂ ਇਹਨੂੰ ਲਾ ਕੇ ਇਹਦੇ ਉੱਪਰ ਚੰਗੀ ਤਰ੍ਹਾਂ ਅਪਲਾਈ ਕਰ ਦੇਣਾ ਆ, ਅੱਛੀ ਤਰ੍ਹਾਂ ਲਾ ਲੈਣਾ ਆ। ਕਿਸੇ ਵੀ ਪਾਸੋਂ ਆਪਾਂ ਇਹਨੂੰ ਛੱਡਣਾ ਨਹੀਂ ਹੈਗਾ, ਤਾਂ ਕਿ ਇਹ ਸ਼ੋਰਾ ਆ ਨਾ ਜਿਹੜਾ ਲੈ ਜਾਵੇ। ਇਹ ਸ਼ੋਰਾ ਜਿਹੜਾ ਪਾਣੀ ਦੇ ਵਿੱਚ ਹਨਾ ਖਰਾਬੀ ਕਰਕੇ ਹੁੰਦਾ ਆ। ਇਹਨੂੰ ਆਪਾਂ ਇੱਧਰ ਕਰ ਦਿੰਦੇ। ਬਿਲਕੁਲ ਸ਼ਾਈਨਿੰਗ ਕਰਨ ਲੱਗ ਜਾਣਗੇ ਸ਼ੈਂਕ, ਇੰਨੇ ਵਧੀਆ ਹੋ ਜਾਣਗੇ, ਤੁਹਾਡਾ ਮਨ ਆ ਜਿਹੜਾ ਖੁਸ਼ ਹੋ ਜਾਊਗਾ ਦੇਖ ਕੇ। ਤੇ ਤੁਸੀਂ ਟਰਾਈ ਜ਼ਰੂਰ ਕਰਿਓ, ਕਿਉਂਕਿ ਮੇਰਾ ਸ਼ੈਂਕ ਆ ਜਿਹੜਾ ਕਾਫੀ ਜ਼ਿਆਦਾ ਦਿਨਾਂ ਤੋਂ ਸਾਫ਼ ਨਹੀਂ ਮੇਰੇ ਤੋਂ ਕਰ ਹੋਇਆ, ਤੇ ਮੈਂ ਕੀ ਜਾਣ ਬੁੱਝ ਕੇ ਵੀ ਨਹੀਂ ਕੀਤਾ ਹੈਗਾ। ਮੋਟਾ ਮੋਟਾ ਮੈਂ ਸਾਫ਼ ਕਰ ਦਿੰਦੀ ਸੀ, ਜਿੱਦਾਂ ਆਪਾਂ ਡੇਲੀ ਕਰਦੇ ਆ ਹਨਾ ਸਰਫ ਨਾਲ, ਤਾਂ ਮੈਂ ਕਰ ਦਿੰਦੀ ਸੀ ਉੱਦਾਂ ਦਾ। ਪਰ ਇਹ ਵਾਲੀ ਜਿਹੜੀ ਕਲੀਨਿੰਗ ਆ, ਇਹ ਮੈਂ ਕਦੇ ਕਦੇ ਕਰਦੀ ਹੁੰਦੀ ਆ, ਮਤਲਬ ਜਦੋਂ ਮੈਨੂੰ ਲੱਗੇ ਕਿ ਹਾਂ ਜ਼ਿਆਦਾ ਹੀ ਗੰਦਾ ਹੋ ਗਿਆ ਹਨਾ, ਸ਼ੋਰਾ ਵਗੈਰਾ ਜ਼ਿਆਦਾ ਜੰਮ ਜੰਮ ਗਿਆ। ਤੇ ਇਹ ਆਪਾਂ ਇਹਦੇ ਤੇ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਇਸ ਤਰ੍ਹਾਂ ਅਪਲਾਈ ਕਰ ਲੈਣਾ ਆ। ਵਿੱਚ ਵੀ ਸਾਰੇ ਇਹਨੂੰ ਐਨ ਚੰਗੀ ਤਰ੍ਹਾਂ ਆਪਾਂ ਲਾ ਲੈਣਾ ਹੈ। ਸਾਰੇ ਲਗਾ ਲਿਆ ਮੈਂ। ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਿਓ ਕਿੰਨਾ ਵਧੀਆ ਜਿਹੜਾ ਹੈਗਾ ਆ ਸ਼ੈਂਕ ਤਿਆਰ ਹੋ ਜਾਣਾ ਵਾ, ਮਤਲਬ ਨਿਕਲ ਆਉਣਾ ਹੈ, ਨਿਖਰ ਜਾਣਾ ਹੈ। ਚੰਗੀ ਤਰ੍ਹਾਂ ਆਪਾਂ ਅਪਲਾਈ ਕਰ ਦੇਣਾ ਇਹਦੇ ਉੱਪਰ। ਜਿੱਦਾਂ ਬਲੀਚ ਕਰਕੇ ਇਹਨੂੰ ਛੱਡਣਾ ਆ, ਬਲੀਚ ਕਰਨੀ ਹੈ ਇਹਦੀ, ਬਲੀਚ ਆ ਇੱਕ ਹਿਸਾਬ ਦੀ ਸਟੀਲ ਵਾਸਤੇ। ਤੇ ਵਿੱਚ ਵੀ ਇਹ ਜਿਹੜਾ ਆਪਾਂ ਲਗਾ ਦਾਂਗੇ।
ਜੇ ਹੋ ਸਕਿਆ ਤਾਂ ਵਿੱਚ ਥੋੜਾ ਜਿਹਾ ਨਿੰਬੂ ਵੀ ਤੁਸੀਂ ਐਡ ਕਰ ਲਿਓ। ਮੇਰੇ ਕੋਲ ਨਿੰਬੂ ਹੈ ਨਹੀਂ ਸੀਗਾ ਤੇ ਮੈਂ ਨਹੀਂ ਆ ਪਾਇਆ ਹੈਗਾ। ਤੇ ਭਾਈ ਵੀ ਹੁਣ ਸ਼ਾਮਾਂ ਨੂੰ ਆਊਗਾ, ਇਸ ਕਰਕੇ ਮੈਂ ਜਿਹੜਾ ਹੈਗਾ ਆ ਇਦਾਂ ਹੀ ਜਿਹੜਾ ਹੈਗਾ ਆ, ਇਹ ਵੀ ਚੀਜ਼ਾਂ ਵਧੀਆ ਨੇ, ਕੋਲਗੇਟ ਵਿੱਚ ਵੀ ਨਿੰਬੂ ਐਡ ਕੀਤਾ ਹੁੰਦਾ ਆ। ਲਓ ਜੀ, ਚੰਗੀ ਤਰ੍ਹਾਂ ਆਪਾਂ ਜਿਹੜਾ ਹੈਗਾ ਆ ਸਾਰੇ ਪਾਸੇ ਨੂੰ ਲਾ ਦਿੱਤਾ ਆ। ਪੋਲੇ ਹੱਥ ਨਾਲ ਹੀ ਲਾਇਆ, ਕੋਈ ਜ਼ਿਆਦਾ ਆਪਾਂ ਰਗੜ ਕੇ ਨਹੀਂ ਲਾਇਆ ਹੈਗਾ। ਤੇ ਹੁਣ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਹੀ ਆ ਜਿਹੜਾ ਛੱਡ ਦਿਆਂਗੇ। ਲਓ ਜੀ, ਇਹ ਲੱਗ ਗਿਆ। ਹੁਣ ਆਪਾਂ ਦਸ ਪੰਦਰਾਂ ਮਿੰਟ ਇਹਨੂੰ ਇੱਦਾਂ ਇੱਦਾਂ ਹੀ ਛੱਡ ਦਿੰਨੇ ਆ ਤੇ ਫੇਰ ਤੁਹਾਨੂੰ ਦਿਖਾਉਣੇ ਆ। ਇਹਨੂੰ ਪੰਦਰਾਂ ਵੀਹ ਮਿੰਟ ਜਿਹੜੇ ਹੋ ਗਏ ਨੇ ਆਪਾਂ ਨੂੰ ਛੱਡੇ ਨੂੰ ਸ਼ੈਂਕ ਨੂੰ ਇਸੇ ਤਰ੍ਹਾਂ। ਤੇ ਹੁਣ ਆਪਾਂ ਨੇ ਕੀ ਕਰਨਾ ਆ, ਹਲਕਾ ਜਿਹਾ ਸਟੀਲ ਪੁੱਲ ਨੂੰ ਗਿੱਲਾ ਕਰ ਲੈਣਾ ਆ। ਟੂਟੀ ਬੰਦ ਕਰ ਦਈਏ। ਤੇ ਇਸ ਤਰ੍ਹਾਂ ਟੂਟੀਆਂ ਦੇ ਉੱਪਰ ਹਲਕੇ ਹੱਥ ਨਾਲ ਹੀ ਜਿਹੜੀ ਹੈਗੀ ਇਹਦੀ ਰਗੜਾਈ ਕਰ ਦੇਣੀ ਆ। ਤੁਸੀਂ ਦੱਬ ਕੇ ਕਰ ਲਓਗੇ ਉਹ ਬੈਸਟ ਰਹੂਗਾ। ਮੈਂ ਦੱਬ ਕੇ ਤਾਂ ਨਹੀਂ ਕਿਹਾ ਕਿਉਂਕਿ ਤੁਸੀਂ ਕਹੋਗੇ ਵੀ ਜ਼ੋਰ ਤਾਂ ਫਿਰ ਵੀ ਲੱਗ ਰਿਹਾ ਹਨਾ। ਤੇ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਇਹਨੂੰ ਜਿਹੜਾ ਹੈਗਾ ਆ ਟੂਟੀ ਨੂੰ ਰਗੜ ਦੇਣਾ ਆ। ਕਾਫੀ ਸਮੇਂ ਤੋਂ ਜਿਹੜੀ ਮੈਂ ਸਾਫ਼ ਨਹੀਂ ਕਰੀ ਟੂਟੀ, ਇਸ ਕਰਕੇ ਇਹ ਇਸ ਤਰ੍ਹਾਂ ਹੋ ਗਈ ਹੈ, ਸ਼ੋਰਾ ਲੱਗ ਗਿਆ। ਗਰਮੀਆਂ ਦੇ ਵਿੱਚ ਵੈਸੇ ਵੀ ਸ਼ੋਰਾ ਜ਼ਿਆਦਾ ਲੱਗਦਾ ਆ। ਇੱਥੇ ਥੋੜਾ ਜ਼ਿਆਦਾ ਆ, ਇੱਥੋਂ ਥੋੜਾ ਜ਼ਿਆਦਾ ਦੱਬ ਕੇ ਰਗੜ ਦਿੰਨੇ ਆ ਆਪਾਂ ਜਿੱਥੇ ਥੋੜਾ ਜ਼ਿਆਦਾ ਲੱਗੂਗਾ। ਬਾਕੀ ਤੁਸੀਂ ਰਿਜ਼ਲਟ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਇੰਨੀਆਂ ਵਧੀਆ ਟੂਟੀਆਂ ਨਿਕਲ ਆਈਆਂ, ਬਿਲਕੁਲ ਨਵੇਂ ਦੀ ਤਰ੍ਹਾਂ ਹੋ ਜਾਣਾ ਇਹਨੇ।
ਸੁੱਕ ਗਿਆ ਨਾ ਪੇਸਟ, ਥੋੜਾ ਜ਼ਿਆਦਾ ਟਾਈਮ ਲੈ ਗਿਆ ਮੇਰੇ ਕੋਲੋਂ, ਮੈਂ ਹੋਰ ਕੰਮ ਕਰਨ ਲੱਗ ਗਈ। ਬਸ ਇਹਨੂੰ ਦਸ ਪੰਦਰਾਂ ਮਿੰਟ ਬਹੁਤ ਹੁੰਦੇ ਆ, ਮੈਂ ਇਹਨੂੰ ਅੱਧੇ ਘੰਟੇ ਤੋਂ ਉੱਪਰ ਜਿਹੜਾ ਹੈਗਾ ਇਸੇ ਤਰ੍ਹਾਂ ਛੱਡ ਦਿੱਤਾ ਤੇ ਪੇਸਟ ਆ ਜਿਹੜਾ ਸੁੱਕ ਗਿਆ ਵਾ, ਤਾਂ ਕਰਕੇ ਮੈਨੂੰ ਜਿਹੜਾ ਹੈਗਾ ਆ ਵਾਰ-ਵਾਰ ਇਹਨੂੰ ਗਿੱਲਾ ਕਰਨਾ ਪੈ ਰਿਹਾ। ਬਸ ਇਹਨੂੰ ਇਸ ਤਰ੍ਹਾਂ ਸਾਫ਼ ਕਰਕੇ ਇਸ ਤੋਂ ਅੱਗੇ ਕੀ ਕਰਨਾ ਉਹ ਵੀ ਤੁਹਾਨੂੰ ਮੈਂ ਦੱਸ ਦੂੰਗੀ। ਇੱਦਾਂ ਇਹਨੂੰ ਇੱਕ ਵਾਰ ਸਟੀਲ ਪੂਲ ਨਾਲ ਜਿਹੜਾ ਹੈਗਾ ਆ ਸਾਫ਼ ਤੁਸੀਂ ਕਰ ਲੈਣਾ ਵਾ। ਮੈਂ ਕਿਹਾ ਚਲੋ ਪੁਰਾਣਾ ਹੀ ਹੈਗਾ ਸਟੀਲ ਪੂਲ, ਮੈਂ ਨਵਾਂ ਕਿਉਂ ਮੰਗਵਾਉਣਾ, ਮੈਂ ਤਾਂ ਕਰਕੇ ਇਹੀ ਯੂਜ਼ ਕਰ ਲਿਆ। ਵੈਸੇ ਇਹ ਘਸਿਆ ਪਿਆ ਵਾ, ਸ਼ਾਮਾਂ ਨੂੰ ਹੋਰ ਮੰਗਵਾਉਂਦੇ ਆ ਬੱਚੇ ਆਇਆਂ ਤੇ। ਭਾਂਡੇ ਮਾਂਜਦੇ ਆ ਹਨਾ, ਸਰਫ ਦੇ ਦਾਗ ਜੇ ਵੀ ਪੈ ਜਾਂਦੇ, ਉਹ ਵੀ ਜਿਹੜੇ ਭੈੜੇ ਲੱਗਦੇ ਆ ਫਿਰ। ਲਓ ਜੀ, ਇਹਨੂੰ ਆਪਾਂ ਸਾਫ਼ ਕਰ ਦਿੱਤਾ ਆ। ਸ਼ਾਈਨਿੰਗ ਤੇ ਹੁਣੇ ਹੀ ਤੁਹਾਨੂੰ ਪਤਾ ਲੱਗ ਰਹੀ ਹੋਣੀ ਆ ਹਨਾ। ਇਹ ਬਰੱਸ਼ ਵੀ ਧੋ ਦਈਏ ਫਿਰ ਵੀ ਇਹ ਕੰਮ ਦਿੰਦਾ। ਦੇਖੋ ਬਰੱਸ਼ ਦੇ ਵੀ ਦੰਦੇ ਜਿਹੜੇ ਕਾਲੇ ਸੀ ਚਿੱਟੇ ਹੋ ਗਏ ਆ, ਕਿਉਂਕਿ ਵੇਸਟ ਹੈ ਨਾ ਜਦੋਂ ਆਪਾਂ ਕਰ ਦਿੰਦੇ ਹਾਂ ਚੀਜ਼ ਨੂੰ ਤੇ ਫਿਰ ਇਹ ਜਿਹੜੀ ਹੈਗੀ ਆ ਫਰਕ ਪੈ ਜਾਂਦਾ ਹਨਾ। ਲਓ ਜੀ, ਹੁਣ ਇਹਨੂੰ ਆਪਾਂ ਜਿਹੜਾ ਹੈਗਾ ਧੋ ਦੇਣਾ ਆ ਟੂਟੀ ਨੂੰ ਚੰਗੀ ਤਰ੍ਹਾਂ। ਇਹਨੂੰ ਧੋਣ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਜਿਹੜਾ ਹੈਗਾ ਆ, ਲਓ ਜੀ ਇਹਨੂੰ ਆਪਾਂ ਧੋ ਦਿੱਤਾ ਆ। ਤੇ ਹੁਣ ਆਪਾਂ ਇਹਦੇ ਤੇ ਜਿਹੜਾ ਭਾਂਡੇ ਮਾਂਜਣ ਵਾਲਾ ਸਿੰਪਲ ਸਾਬਣ ਹੁੰਦਾ ਬਸ ਉਹਦੇ ਨਾਲ ਇਹਨੂੰ ਇੱਕ ਵਾਰ ਮਾਂਜ ਦਿਆਂਗੇ, ਚੰਗੀ ਤਰ੍ਹਾਂ ਸਾਫ਼ ਕਰ ਦਿਆਂਗੇ।
ਤੇ ਰਿਜ਼ਲਟ ਦੇਖੋ ਕਿੰਨਾ ਵਧੀਆ ਆ, ਕਿੰਨਾ ਵਧੀਆ ਜਿਹੜਾ ਸ਼ੈਂਕ ਆਪਣਾ ਨਿਕਲਿਆ ਆ। ਇਹਨੂੰ ਇੱਕ ਵਾਰ ਮੈਂ ਹੋਰ ਸਾਫ਼ ਕਰੂੰਗੀ ਹਲੇ ਤੇ ਬਿਲਕੁਲ ਹੀ ਵਧੀਆ ਨਿਕਲਿਆ ਆਊਗਾ। ਲਓ ਜੀ, ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ, ਟ੍ਰਿਕ ਮੇਰੀ ਇਹ ਵਧੀਆ ਲੱਗੀ, ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇੱਕ ਵਾਰ ਆਪਾਂ ਤੁਹਾਨੂੰ ਨੇੜੇ ਤੋਂ ਜਿਹੜਾ ਹੈਗਾ ਚੈੱਕ ਕਰਵਾ ਦਿੰਨੇ ਆ ਰਿਜ਼ਲਟ ਜਿਹੜੇ। ਦੇਖ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਟੂਟੀ ਨਿਕਲ ਆਈ ਆ ਤੇ ਸ਼ੈਂਕ ਵੀ ਕਿੰਨਾ ਜਿਹੜਾ ਹੈਗਾ ਆ ਸ਼ਾਈਨ ਕਰਨ ਲੱਗ ਗਿਆ ਵਾ, ਦੇਖ ਸਕਦੇ ਹੋ ਹੈ ਨਾ। ਪਹਿਲਾਂ ਕਿੱਦਾਂ ਦੀ ਟੂਟੀ ਸੀਗੀ ਤੇ ਸ਼ੈਂਕ ਵੀ ਕਿੰਨਾ ਸਾਫ਼ ਹੋ ਗਿਆ। ਚਲੋ ਜੀ, ਜੇਕਰ ਮੇਰੀ ਇਹ ਤੁਹਾਨੂੰ ਟ੍ਰਿਕ ਅੱਜ ਦੀ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।